ਸਾਡੀ ਭਤੀਜੀ ਜੈਸਮੀਨ ਦਾ ਵਿਆਹ, ਉਹਦਾ ਵਿਆਹ ਵਾਲਾ ਕਾਰਡ ਆ ਚੁੱਕਿਆ ਤੇ ਮੇਰੇ ਸਹੁਰਿਆਂ ਨੂੰ ਦਿੱਤਾ ਉਹਨਾਂ ਕਾਰਡ। ਤੁਹਾਨੂੰ ਸਾਈਡ ਪਰ ਸਕਰੀਨ ਪਰ ਚੱਲ ਰਿਹਾ, ਦੇਖੋ ਤੁਸੀਂ। ਤੇ ਡਿਜੀਟਲ ਕਾਰਡ ਆਇਆ, ਸੱਦਾ ਪੁੱਤਰ ਸੁਰਜੀਤ ਸਿੰਘ, ਤੁਸੀਂ ਦੇਖ ਸਾਈਡ 'ਤੇ ਚੱਲਦਾ, ਪੜ੍ਹਿਆ ਪੜ੍ਹਿਆ ਦੇਖ, ਡਿਜੀਟਲ ਕਾਰਡ ਬਣੇ ਆ। ਕੱਲ੍ਹ ਘਰਦਿਆਂ ਨੂੰ ਫੋਨ ਆਇਆ ਸੀ, ਹੋਰ ਮੇਰੇ ਮਾਸੀਆਂ ਦੇ, ਉਹਨਾਂ ਦੇ ਰੀਅਲ ਨਾਮ ਪੁੱਛਦੇ ਆ ਵੀ ਉਹਨਾਂ ਦੇ ਮੇਰੇ ਮਾਸੜ ਦਾ ਪੱਕਾ ਨਾਮ ਕਿਆ। ਉਹਨਾਂ ਨੂੰ ਵੀ ਵਟਸਐਪ ਪਰ ਡਿਜੀਟਲ ਕਾਰਡ ਭੇਜ ਦੇਣੇ, ਨਾਂ ਲਿਖਣਾ ਜਿੱਥੇ ਹੁਣ ਸੱਦਾ ਪੱਤਰ ਮੇਰੇ ਸਹੁਰੇ ਸਾਹਿਬ ਦਾ ਨਾਂ ਲਿਖਿਆ ਜਿੱਥੇ ਸੁਰਜੀਤ ਸਿੰਘ, ਉੱਥੇ ਉਹਨਾਂ ਦਾ ਨਾਂ ਲਿਖ ਦੇਣਾ, ਜਦੋਂ ਉਹਨੂੰ ਭੇਜਣ ਡਿਜੀਟਲ ਕਾਰਡ। ਡਿਜੀਟਲ ਤਕਨੀਕਾਂ ਵੀ ਆ ਗਈਆਂ ਅੱਜ ਕੱਲ੍ਹ, ਵਟਸਐਪ ਪਰ ਚੀਜ਼ਾਂ ਜਾਈ ਜਾਂਦੀਆਂ ਸਭ ਨੂੰ। ਤੇ ਪਹਿਲਾਂ ਹੁੰਦਾ ਸੀ ਜਦੋਂ ਵਿਆਹ ਹੋਣਾ, ਫਿਰ ਟੈਲੀਫੋਨ ਪਰ ਫੋਨ ਆ ਜਾਣਾ ਵੀ ਅਸੀਂ ਭਾਈ ਪਿੰਡ ਤੋਂ ਜਿਹੜਾ ਕਾਰਡ ਵੰਡਣ ਵਾਲਾ ਹੁੰਦਾ ਉਹ ਭੇਜਣ ਲੱਗੇ ਆ। ਤੇ ਫਿਰ ਉਹ ਕਾਰਡ ਲੈ ਕੇ ਜਾਂਦਾ ਸੀ, ਫਿਰ ਉਹਨੂੰ ਆਪਣਾ ਕਿਆ ਕਹਿੰਦੇ ਹੁੰਦੇ ਆ, 100-100 ਰੁਪਈਆ, 200-200 ਰੁਪਈਆ ਸਾਰੇ। ਹੁਣ ਜਿੱਦਾਂ ਸਾਡੇ ਪੰਜ ਘਰ ਆ ਤੇ ਪੰਜੇ ਘਰਾਂ 'ਚ ਉਹਨੂੰ ਇਕੱਲੇ ਇਕੱਲੇ ਨੇ ਕਾਰਡ ਦੇ ਕੇ ਜਾਣਾ, ਉਹਨੂੰ 100-100 ਰੁਪਈਆ ਦੇਣਾ। ਫਿਰ ਕਈ ਵਾਰ ਹੁਣ ਵੀ ਵੈਸੇ ਆਉਂਦੇ ਆ ਇਹਦਾ ਕਾਰਡ ਵਾਲੇ ਵੀ, ਜਿੱਦਾਂ ਕਾਰਡ ਦੇ ਨਾਲ ਕੋਈ ਡੱਬਾ ਦੇ ਜਾਂਦਾ, ਠੀਕ ਹੈ। ਚਲੋ ਇਹਦੇ ਨਾਲ ਹੁਣ ਆਹ ਜਿਹੜੇ ਆਪਣੇ ਡਿਜੀਟਲ ਕਾਰਡ, ਇਹਦੇ ਨਾਲ ਕੋਈ ਟਾਈਮ ਦੀ ਬੱਚਤ ਵੀ ਹੋ ਜਾਂਦੀ ਹੈ। ਇੱਕ ਬੰਦਾ ਫਿਰ ਹੁਣ ਇੱਕ ਬੰਦਾ ਨਾਂ ਵੀ ਲਿਖਣੇ ਆ, ਸਾਰਾ ਕੁਝ ਕਰਨਾ ਹੈ, ਤਾਂ ਵੈਸੇ ਇੱਕ ਕਾਫੀ ਵੱਡੀ ਗੱਲ ਹੈ ਯਾਰ ਇਹ। ਹੁਣ ਰਿਸ਼ਤੇਦਾਰਾਂ ਦੇ ਨਾਂ ਕਿਹੜੇ ਕਿਹੜੇ ਨੂੰ, ਫਿਰ ਲਿਸਟ ਬਣਨੀ ਹੈ ਸਾਰਿਆਂ ਦੀ ਇੱਕ ਪੱਧਰ ਤੋਂ। ਸਾਡੇ ਜਿਹੜੇ ਮੇਰੇ ਰਿਸ਼ਤੇਦਾਰ ਆ, ਇਹਨਾਂ ਨੇ ਉਹ ਵੀ ਸੱਦਣੇ ਆ, ਫਿਰ ਰਾਜੂ ਬਾਈ ਉਹਨਾਂ ਦੇ, ਸਰਬਜੀਤ ਹੋਰਾਂ ਦੇ, ਉਹਨਾਂ ਦੇ ਕਾਰਡ ਦੇਣੇ ਆ ਭੈਣਾਂ ਨੂੰ, ਤਾਂ ਕਾਫੀ ਕੰਮ ਹੁੰਦਾ ਯਾਰ। ਫਿਰ ਭੂਆ ਦੇ, ਭੂਆ ਦੇ ਗਾਹਾਂ ਭੈਣਾਂ ਨੂੰ, ਕਾਫੀ ਕੰਮ ਹੁੰਦਾ। ਮੇਰੀ ਤਾਂ ਲਿਸਟ ਬਹੁਤ ਲੰਬੀ ਬਣੂਗੀ। ਮੈਂ ਤਾਂ ਹੁਣ ਜਿਹਦੇ ਜਿਹਦੇ ਮੈਂ ਗਿਆ ਉਹਨਾਂ ਨੂੰ ਬੁਲਾਉਣਾ ਪੈਣਾ ਭਾਈ ਸਾਰਿਆਂ ਨੂੰ। ਮੈਂ ਤਾਂ ਭਾਈ ਫਿਰ ਖੁੱਲ੍ਹਾ ਹੀ ਐਲਾਨ ਕਰ ਦੇਣਾ, ਸੱਦਾ ਪੱਤਰ ਖੁੱਲ੍ਹਾ ਹੀ ਦੇ ਦੇਣਾ। ਹੁਣ ਭੁੱਲ ਵੀ ਗਿਆ, ਇੰਨੇ ਵਿਆਹ ਦੇਖ ਲਏ YouTube ਕਰਕੇ। ਚਲੋ ਭਾਈ, ਨਵੇਂ ਨਵੇਂ ਤਕਨੀਕਾਂ ਆਈ ਜਾਂਦੀਆਂ ਨਵੇਂ। ਹੁਣ ਦੇਖੋ ਪਹਿਲਾਂ ਉਹਨੇ ਗਾਣਾ ਵੀ ਤਾਂ ਕੱਢਿਆ ਹੈਗਾ, ਕਿਆ ਕਹਿੰਦੇ ਹੁੰਦੇ ਆ, ਕਿਆ ਨਾਮ ਉਹਦਾ, ਬੱਬੂ ਮਾਨ, ਇੱਕ ਬਾਬਾ ਨਾਨਕ ਸੀ ਜਿਹਨੇ ਤੁਰ ਕੇ ਦੁਨੀਆ ਗਾਹਤੀ। ਇੱਕ ਕਹਿੰਦਾ ਅੱਜ ਕੱਲ੍ਹ ਦੇ ਬਾਬੇ ਨੇ ਜਿਨ੍ਹਾਂ ਨੇ ਲਾਲ ਬੱਤੀ ਗੱਡੀ ਤੇ ਲਾ ਲਈ। ਫਿਰ ਢੱਡਰੀ ਵਾਲਾ ਪਿਆ, ਢੱਡਰੀ ਵਾਲੇ ਨੂੰ ਬੜਾ ਟਰੋਲ ਹੋਇਆ, ਉਹਨੂੰ ਹੋਇਆ ਤਾਂ ਬੜਾ ਲੋਕਾਂ ਨੇ ਕੀਤਾ। ਫਿਰ ਉਹਨੇ ਬੋਲਿਆ, ਉਹ ਕਹਿੰਦਾ ਬਾਬਾ ਤੁਰ ਕੇ ਆ ਜਾਇਆ ਕਰੂਗਾ, ਸੰਗਤ ਟਰਾਲੀ 'ਚ ਬੈਠ ਕੇ ਚਲੀ ਜਾਇਆ ਕਰੂਗੀ। ਇਹ ਹੁੰਦੇ ਵੀ ਜਿਹੜੀਆਂ ਨਵੀਆਂ ਚੀਜ਼ਾਂ ਆ ਜਾਂਦੀਆਂ ਨਾ ਅੱਜ ਕੱਲ੍ਹ, ਉਹਦਾ ਫਾਇਦਾ ਲੈਣਾ ਚਾਹੀਦਾ ਸਾਨੂੰ, ਠੀਕ ਹੈ ਜੀ। ਜਿੱਦਾਂ ਹੁਣ ਮੈਂ ਘਰੇ ਬਣਾਉਣ ਲੱਗਾ, ਹੁਣ ਪੁਰਾਣੀ ਇੱਟ, ਪਹਿਲਾਂ ਦੇਖੋ ਮਿੱਟੀ ਦੇ ਬਣਾਉਂਦੇ ਹੁੰਦੇ, ਪਣਾ ਲਿਪਦੇ ਹੁੰਦੇ ਸੀ, ਉਸ ਤੋਂ ਬਾਅਦ ਇੱਟਾਂ ਆ ਗਈਆਂ। ਹੁਣ ਇੱਟਾਂ ਦੇ ਬਾਅਦ ਇੱਕ ਆਹ ਆ ਗਈ ਆਪਣੀ ਜਿਹੜੀ ਹੁਣ ਮੈਂ ਕੰਕਰੀਟ ਦੀ ਇੱਟ ਲਾ ਲਈ ਹੈ। ਅੱਜ ਕੱਲ੍ਹ ਚੀਜ਼ ਮੈਂ ਹੋਰ ਦੇਖੀ, ਮੈਂ YouTube ਪਰ ਕੱਢ ਕੇ ਵੀਡੀਓ ਦੇਖੀ, ਉਹ ਸੈਂਚੇ ਜਿਹੇ ਆ ਗਏ, ਕਿਆ ਕਹਿੰਦੇ ਹੁੰਦੇ ਨਾ, ਬਣ ਕੇ ਸੈਂਚ ਜੀ ਆ ਗਏ। ਆਹ ਥੱਲੇ ਤੇ ਲੈ ਕੇ ਉਹ ਸੈਂਚ ਜੇ ਪਾ ਦੇਣੇ ਵਿੱਚ, ਘਰ ਦਾ ਐਨ ਪੂਰਾ ਚਾਰੇ ਪਾਸੇ ਬਣਾ ਦੇਣਾ ਉਹਨਾਂ ਨੇ ਸੈਂਚਾ ਜਿਹਾ। ਉਹਦੇ ਕੰਕਰੀਟ ਪੈ ਜਾਂਦੀ ਸਿੱਧੀ ਉਹ ਲਿਆ ਕੇ। ਇੱਕ ਦਿਨ ਚ ਲੈਂਟਰ ਪਰ ਮਾਰਨਾ ਚੱਕ ਕੇ ਉਹਨਾਂ ਨੇ ਘਰ, ਇੱਕ ਦਿਨ ਦੇ ਵਿੱਚ। ਉਹ ਦੂਜੇ ਦਿਨ ਲੈਂਟਰ ਪਾ ਦੇ ਵੀ 3-4 ਦਿਨ ਨੂੰ ਪੱਕਣ ਨੂੰ ਲੱਗਣੇ ਆ, ਵੀ ਸਾਈਡਾਂ ਵੀ ਭਰ ਹੋ ਜਾਣੇ। ਇੱਟ ਚਿਣ, ਜਿਹੜੀ ਇੱਟ ਚਿਣ ਦੇ ਬੰਦੇ ਕੰਮ ਕਰਦੇ, ਉਹ ਸਾਰੇ ਕੰਕਰੀਟ ਭਰਤੀ। ਮੈਂ ਕਿਹਾ ਯਾਰ ਆਹ ਤਾਂ ਬੜੀ ਫਾਸਟ ਕੰਮ ਹੋਇਆ। ਚਲੋ ਭਾਈ, ਤੁਹਾਡੇ ਬੜੇ ਪਿਆਰ ਸਤਿਕਾਰ ਸਾਰਿਆਂ ਦਾ। ਮੈਨੂੰ ਇੰਨਾ ਪਤਾ ਲੱਗਿਆ ਵੀ ਨੇਤਰ ਹੀ ਵੀਡੀਓ 'ਚ ਕਹਿੰਦੇ ਆ ਵੀ ਸਭ ਨੂੰ ਖੁੱਲ੍ਹਾ ਖੁੱਲ੍ਹਾ ਸੱਦਾ ਪੱਤਰ ਆ। ਹੁਣ ਦੱਸੋ, ਮੈਂ ਵੀਡੀਓ ਦੇਖੀ ਤਾਂ ਹੈ ਨਹੀਂ ਵੈਸੇ, ਘਰ ਦੇ ਕਹਿੰਦੇ ਵੀ ਨੇਤਰ ਬਾਈ ਨੇ ਸਭ ਨੂੰ ਭਾਈ ਖੁੱਲ੍ਹਾ ਸੱਦਾ ਹੀ ਦਿੱਤਾ ਹੋਇਆ, ਵੀ ਜਿਹਨੇ ਆਉਣਾ ਭਾਈ ਆਓ ਭਾਈ, ਖੁੱਲ੍ਹਾ ਸੱਦਾ ਹੀ ਹੈ। ਤੇ ਨਵੀਂ ਨਵੀਂ ਚੀਜ਼ਾਂ ਭਾਈ ਸਿੱਖਣ ਨੂੰ ਮਿਲਦੀਆਂ। ਹੁਣ ਤੁਹਾਨੂੰ ਕਿਆ ਦਿਖਦਾ ਤੇ ਆਊਗਾ ਕੋਈ ਮੋਟਰ ਪਰ? ਕੌਣ ਬੋਲਦਾ? ਕੋਈ ਨਾ ਕੋਈ ਤਾਂ ਫਿਰ ਅੱਜ ਆਊਗਾ ਮੈਨੂੰ ਲੱਗਦਾ ਮੋਟਰ ਪਰ ਭਾਈ। ਗੁੱਜਰ ਬਾਈ ਫਰਾਰ ਹੋਇਆ ਮੋਟਰ ਪਰ ਤੇ, ਕੱਲ੍ਹ ਵੀ ਨਹੀਂ ਆਇਆ ਹੈਗਾ। ਅੱਜ ਜਿਹੜਾ ਰਿਸ਼ਤੇਦਾਰ ਦਾ ਨੰਬਰ ਲਿਖਿਆ ਇੱਥੇ ਕੰਧ ਪਰ, ਉਹਨਾਂ ਦਾ ਫੋਨ ਬੰਦ ਆਈ ਜਾ ਰਿਹਾ। ਇੱਕ ਹੋਰ ਨੰਬਰ ਪਰ ਤੇ ਕੱਲ੍ਹ ਫੋਨ ਆਉਂਦਾ ਤਾਂ, ਉਹ ਨੰਬਰ ਮੇਰੇ ਤੇ ਸੇਵ ਨਹੀਂ ਹੋਇਆ ਹੈਗਾ। ਤੇ ਹੁਣ ਕੀ ਕਰੀਏ ਭਾਈ, ਕੀ ਨਾ ਕਰੀਏ, ਕੀ ਕਰੀਏ, ਕੀ ਨਾ ਕਰੀਏ? ਗੁੱਜਰ ਬਾਈ ਅੱਜ ਯਾਰ ਆਹ ਬੀਜਣੀ ਬੀਜਣੀ, ਜੋ ਮਰਜ਼ੀ ਹੋ ਜਾਵੇ। ਘਰ ਤੋਂ ਇੱਕ ਬੰਦਾ ਮੈਂ ਤਾਂ ਸੋਚਦਾ ਜੇ ਨਿੰਮਾ ਲਿਆ ਕੇ ਤਰਫਾਲੀ ਦੇ ਨਾਲ ਇਹਨੂੰ ਬੀਜਦਾ ਕਰਾਂ ਅੱਜ ਯਾਰ। ਆਹ ਕੰਮ ਨਿਬੜੇ, ਕੱਲ੍ਹ ਨੂੰ ਫਿਰ ਹੋਰ ਦੂਜੇ ਕੰਮਾਂ ਪਰ ਲੱਗੀ ਆਪਣੇ ਪਰ, ਤੇ ਕੰਮ ਉਹ ਨਿਬੇੜੀਏ ਸਾਰੇ। ਗੁੱਜਰ ਬਾਈ ਨੂੰ ਕਿਹਾ ਮੈਂ ਅੱਜ ਆ ਜਾਂਦਾ, ਥੋੜ੍ਹੀ ਜਿਹੀ ਗਡਾਈ ਗਡੂਈ ਕਰਕੇ ਥੋੜ੍ਹੀ ਦੁਬਾਰੇ ਚੀਜ਼ ਲਾਉਣੇ ਵਾਲੀ ਹੋ ਗਈ, ਜਿੱਦਾਂ ਪਿੱਛੇ ਪਰਲੇ ਪਾਸੇ ਸਾਗ ਹੈ, ਆਹ ਸਾਰਾ ਖਰਚਾ ਤਾਂ ਦਿੱਤਾ ਤਾ। ਅੱਜ ਜਦੋਂ ਮੈਂ ਉੱਠਿਆ ਸਵੇਰੇ 6 ਵਜੇ ਉੱਠ ਖੜਿਆ ਤਾਂ ਮੈਂ, ਤੇ ਜਦੋਂ ਮੈਂ ਉੱਠਿਆ, ਜਿਹੜਾ ਲੈਪਟਾਪ ਤੋਂ ਲੈਫਟ ਸਾਈਡ ਪਰ ਉਹ ਆ ਜਾਂਦਾ, ਉਹਨੇ ਲਿਖਿਆ ਸਨਰਾਈਜ਼। ਮੈਂ ਕਿਹਾ ਯਾਰ ਇੰਨੀ ਧੁੰਦ ਪੈਂਦੀ ਹੈ, ਸੂਰਜ ਚੜੂਗਾ। ਜਦ ਮੈਂ ਪਰਦਾ ਚੱਕਿਆ, ਦੇਖਿਆ ਧੁੰਦ ਹੈ ਨਹੀਂ ਤੀ। ਅੱਜ ਦੇਖੋ ਸਵੇਰੇ ਜਮਾਂ ਧੁੰਦ ਨਹੀਂ ਹੈਗੀ ਅੱਜ, ਠੀਕ ਹੈ। ਤੇ ਟੈਂਪਰੇਚਰ ਜਦੋਂ ਉਸ ਟਾਈਮ ਦੇਖ ਰਿਹਾ ਤਾਂ ਮੈਂ, ਉਸ ਟਾਈਮ ਟੈਂਪਰੇਚਰ ਦਿਖਾ ਰਿਹਾ ਤਾਂ 17। ਫਿਰ ਅੱਧੇ ਘੰਟੇ ਬਾਅਦ ਮੈਂ ਥੋੜ੍ਹਾ ਜਿਹਾ ਕੰਮ ਕਰਨ ਲੱਗਾ ਲੈਪਟਾਪ ਬੈਠ ਕੇ, ਫਿਰ ਦੇਖਿਆ 13। ਹੁਣ ਦਿਨ ਪਰ ਦਿਨ ਭਾਈ ਠੰਡ ਵੱਧਦੀ ਜਾਣੀ ਹੈ, ਆਪਣਾ ਖਿਆਲ ਰੱਖੋ। ਇਹ ਪੈ ਰਹੀ ਜੀ ਸੁੱਕੀ ਠੰਡ, ਗਿੱਲੀ ਠੰਡ ਉਦੋਂ ਹੋਊਗੀ ਜਦੋਂ ਮੀਂਹ ਪੈਣਾ। ਜ਼ਿਆਦਾ ਕੋਈ ਚੀਜ਼ ਹੈ ਇੱਥੇ, ਸੱਪ ਸਲੂੰਡਾ, ਇਹ ਸਿਗਨਲ ਦਿੰਦੇ ਹੁੰਦੇ ਆ, ਦੇਖਣਾ ਪੈਣਾ।
ਕੁਛ ਨਾ ਕੁਛ ਤਾਂ ਹੈ ਜਿਹੜੇ ਕਰ ਰਹੇ ਆ, ਸਿਗਨਲ ਦੇ ਦਿੰਦੇ ਬੰਦੇ ਨੂੰ ਵੀ ਭਾਈ ਆਪਣਾ ਕੰਟਰੋਲ ਕਰ ਲੈ। ਦੋ ਤਿੰਨ ਨਿਕਲੇ ਆ ਚੁਕੰਦਰਾਂ ਬੀਜੇ ਤੇ ਉਹਨਾਂ ਗੁੱਜਰ ਬਾਈ ਨੇ, ਆਹ ਚੁਕੰਦਰ ਵਾਲੇ ਨਿਕਲੇ ਹੋਏ ਆ। ਇੱਕ ਵਾਰ ਹੁਣ ਦੁਬਾਰੇ ਚੀਜ਼ਾਂ ਬੀਜ ਹੁੰਦੀਆਂ। ਇੱਧਰ ਫੇਰ ਬੋਲ ਰਹੇ ਆ, ਇੰਨੇ ਬੰਦਿਆਂ ਨੇ ਆਉਣਾ ਅੱਜ ਮੋਟਰ ਉੱਪਰ। ਹਾਂ, ਤੇ ਭਾਈ ਅੱਜ ਮੌਸਮ ਸਾਫ਼ ਹੈ, ਅੱਜ ਆਪਣੇ ਘਰ ਦਾ ਕੰਮ ਬਹੁਤ ਖਿੱਚਣਾ। ਤੇ ਬਾਈ ਨੇਤਰਾਂ ਦੇ ਭਾਈ ਤਿਆਰੀਆਂ ਚੱਲ ਰਹੀਆਂ ਪੂਰੀਆਂ। ਕੱਲ੍ਹ ਮੈਂ ਦੇਖ ਰਿਹਾ ਤਾਂ ਨਾ, ਉਹ ਲੱਕੜੀਆਂ ਕੱਟ ਰਹੇ ਤੇ ਜਿਹੜੇ ਹਲਵਾਈ ਨੂੰ ਫਿਰ ਦੇਣੀ ਨਾ ਚੁੱਲ੍ਹੇ ਬਾਲਣ ਵਾਲਣਾ, ਉਹ ਲੱਕੜੀਆਂ ਕੱਟ ਰਹੇ ਤੇ ਕੱਲ੍ਹ। ਤੇ ਤਿਆਰੀਆਂ ਪੂਰੀਆਂ ਹੋ ਰਹੀਆਂ ਭਾਈ ਕੰਮ ਕਾਰ ਦੀਆਂ। ਦਿਨ ਹੁਣ ਘਟਦੇ ਜਾ ਰਹੇ ਆ, ਸ਼ਾਪਿੰਗ ਹੋ ਰਹੀਆਂ, ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਜੋ ਪਹਿਲੇ ਸਮਿਆਂ ਦੇ ਵਿੱਚ ਨਾ ਜਦੋਂ ਵਿਆਹ ਹੁੰਦੇ ਤੇ ਦੇਖ ਦਿਖਾਈ ਕੁਛ ਨਹੀਂ ਤੇ ਹੁੰਦੀ ਹੈਗੀ। ਕਹਿੰਦੇ ਕੁੜੀ ਵਾਲਿਆਂ ਦੇ ਜਿਹੜਾ ਪਥਵਾੜਾ ਜਿੱਥੇ ਪਾਥੀਆਂ ਉਹ ਦੇਖ ਜਾਂਦੇ ਤੇ ਮੁੰਡੇ ਵਾਲਿਆਂ ਦੇ ਕੁੱਪ ਦੇਖ ਜਾਂਦੇ ਤੇ ਰਿਸ਼ਤਾ ਹੋ ਜਾਂਦਾ ਤਾ। ਅੱਜ ਕੱਲ੍ਹ ਦਾ ਭਾਈ ਜ਼ਮਾਨਾ ਬਹੁਤ ਡਿਵੈਲਪ ਹੋਇਆ ਪਿਆ। ਇੱਕ ਸਾਡੇ ਰਿਸ਼ਤੇਦਾਰ ਉਹ ਪਹਿਲੇ ਹੀ ਘੁੰਮਣ ਲੱਗੇ ਹੋਏ ਰਿਸ਼ਤੇਦਾਰੀ ਦੇ ਵਿੱਚੋਂ, ਬਾਹਰ ਦੇ, ਬਾਹਰਲੇ ਮੁਲਕ ਦੇ ਤੇ ਨਾਂ ਤਾਂ ਲੈਣਾ, ਪਹਿਲੇ ਹੀ ਭਾਈ ਕੰਟਰੀ ਘੁੰਮਣ ਲੱਗੇ, ਹਲੇ ਵਿਆਹ ਹਲੇ ਬਾਅਦ 'ਚ ਹੋਣਾ, ਸਾਲ ਬਾਅਦ ਦੀ ਡੇਟ ਰੱਖੀ ਹੋਈ ਹੈ। ਇੱਦਾਂ ਵੀ ਹੁਣ ਸਾਡੇ ਇੰਡੀਆ 'ਚ ਵੀ ਥੋੜ੍ਹਾ ਥੋੜ੍ਹਾ ਹੁਣ ਦੇਖੋ ਜਿੱਦਾਂ ਡਿਵੈਲਪ ਹੋ ਰਹੀ ਹੈ ਚੀਜ਼ਾਂ ਇਹ। ਕੱਪੜਿਆਂ ਦੇ ਨਾਲ ਜਾ ਕੇ ਕੱਪੜੇ ਖਰੀਦ ਰਹੇ ਆ। ਇਹ ਸਮਾਂ ਬਾਈ, ਸਮਾਂ ਬਦਲ, ਸਮੇਂ ਦੇ ਨਾਲ ਨਾਲ ਚੱਲਣਾ ਪੈਂਦਾ। ਠੀਕ ਹੈ ਜੀ, ਸਮੇਂ ਦੇ ਨਾਲ ਚੱਲ। ਜਿੱਦਾਂ ਅੱਜ ਕੱਲ੍ਹ ਨਵਾਂ ਤਕਰੀਬਨ ਹੁਣ ਸੋਸ਼ਲ ਮੀਡੀਆ ਆ ਗਿਆ, ਸੋਸ਼ਲ ਮੀਡੀਆ ਪਰ ਜਦੇ ਆਈਡੀਆ ਐਕਸਚੇਂਜ ਹੋ ਜਾਂਦੀਆਂ। ਹਾਂਜੀ ਭਾਈ, ਮੰਗਣਾ ਹੋ ਗਿਆ, ਉਸ ਤੋਂ ਬਾਅਦ ਆਈਡੀਆ, ਫਿਰ ਟੈਲੀਫੋਨ, ਫਿਰ ਗੱਲਾਂ ਬਾਤਾਂ ਹੋਣ ਲੱਗ ਜਾਂਦੀਆਂ। ਸਮਾਂ ਬਾਈ ਇਹ। ਹੁਣ ਅਸੀਂ ਕਹੀ ਜਾਈਏ ਪੁਰਾਣੇ ਸਮੇਂ 'ਚ ਐਂ ਹੁੰਦਾ ਤਾਂ ਐਂ ਕਰਦੇ ਤੇ ਲੋਕ, ਪਰ ਅੱਜ ਕੱਲ੍ਹ ਦੇ ਯੁੱਗ ਨਾਲ ਬੰਦੇ ਨੂੰ ਬਦਲਣਾ ਪੈਂਦਾ ਥੋੜ੍ਹਾ ਜਿਹਾ। ਠੀਕ ਹੈ, ਜੇ ਕਹੀਏ ਵੀ ਅਸੀਂ ਪੁਰਾਣੇ ਸਮੇਂ ਨਾਲ ਕਰਨਾ ਸੀ, ਉਹ ਕਰਨਾ ਪੁਰਾਣਾ, ਜਿੱਦਾਂ ਹੁਣ ਨੇਤਰ ਬਾਈ ਦਾ ਡਿਜੀਟਲ ਕਾਰਡ ਹੈ, ਇੱਕ ਨਵੀਂ ਚੀਜ਼ ਹੈ ਇਹ। ਦਾ ਕਾਰਡ ਉਹ ਇਕੱਲਾ ਹੁਣ ਉੱਥੇ ਨਾਂ ਬਦਲੀ ਜਾਣਾ, ਦੂਜੇ ਨੂੰ ਭੇਜ ਦੇਣਾ, ਕੌਣ ਉਹ ਨੈੱਟ ਪਰ ਪਾਉਣਾ, ਜਦੋਂ ਵਟਸਐਪ ਉਹਨੂੰ ਕਰਦਾ, ਉਹਦਾ ਨਾਂ ਪਾਉਣਾ, ਉਹਨੂੰ ਵਟਸਐਪ, ਉਹਨੂੰ ਕਾਰਡ ਪਾਉਣਾ, ਉਹਨੂੰ ਵਟਸਐਪ ਕਰ ਦੇਣਾ। ਨੈੱਟ ਪਰ ਸਾਰਾ ਕੁਝ ਡਿਜੀਟਲ ਹੈ। ਕਈ ਇੱਕ ਵੀਡੀਓ ਵੀ ਤਾਂ ਆਈ ਸੀ, ਉਹਨੇ ਕਾਰਡ, ਬੰਦੇ ਨੇ ਕਾਰਡ ਵਟਸਐਪ ਕਰਤਾ, ਭਾਈ ਆ ਜਾਓ ਭਾਈ। ਉਹਨੇ ਵੀ ਗਾਹਾਂ 2000 ਦਾ ਨੋਟ ਉਹਦੇ ਵਿੱਚ ਪਾ ਕੇ ਉਹਨੂੰ ਵਟਸਐਪ ਭੇਜ ਤਾ, ਲੈ ਭਾਈ ਸ਼ਗਨ ਚੱਕ। ਵਟਸਐਪ 'ਤੇ ਕਾਰਡ ਆ ਗਿਆ, ਵਟਸਐਪ 'ਤੇ ਸ਼ਗਨ ਭੇਜ ਤਾ। ਚੀਜ਼ਾਂ ਆ ਜਾਂਦੀਆਂ ਭਾਈ ਇਹ। ਤੇ ਹੁਣ ਗੁੱਜਰ ਬਾਈ ਦੇਖਾਂ ਮੈਂ, ਚੱਲੀਏ ਭਾਈ। ਅੱਜ ਇਹਨੇ ਭਾਈ ਸਵੇਰ ਦਾ ਨਾ ਇਹਨੂੰ ਮੈਂ ਖਿਲਾਇਆ, ਇਹਦੀ ਪੂਰੀ ਸੇਵਾ ਕੀਤੀ ਅੱਜ ਸਵੇਰੇ ਸਵੇਰੇ ਮੈਂ।
ਉਹਨੂੰ ਮੀਟ ਖਿਲਾਇਆ ਥੋੜ੍ਹਾ ਜਿਹਾ ਫਿਰ। ਹਾਂ, ਕੱਲ੍ਹ ਬਾਈ ਤੇ ਮੈਂ ਕੁੱਤੇ ਪਰ ਗੱਲ ਸੁਣਾਈ ਤੀ, ਬਹੁਤ ਤੁਹਾਡੇ ਕਮੈਂਟ ਤੇ ਮੈਸੇਜ ਆਏ ਹੋਏ ਤੇ ਮੈਨੂੰ, ਤੇ ਬਾਈ ਕਹਿੰਦਾ ਕੁੱਤੇ ਵਾਲੀ ਗੱਲ ਬਹੁਤ ਸੋਹਣੀ ਕੀਤੀ ਆ। ਕਦੇ ਕਦੇ ਕੋਈ ਨਾ ਕੋਈ ਗੱਲ ਅੰਦਰੋਂ ਨਿਕਲ ਆਉਂਦੀ, ਕੋਈ ਵਧੀਆ ਜਿਹੀ ਗੱਲ ਨਿਕਲ ਆਉਂਦੀ ਅੰਦਰ ਤੇ ਆਪਾਂ ਕਰ ਦਈਦੀ ਹੈ ਗੱਲ, ਥੋੜ੍ਹਾ ਸ਼ੇਅਰ ਕਰ ਲਈਦੀ ਹੈ। ਤੇ ਹੁਣ ਚੱਲੀਏ ਭਾਈ ਘਰ ਨੂੰ। ਆਹ ਕਿੱਧਰ ਚੱਲਿਆ ਵੀ ਹੁਣ ਇੱਧਰ ਆਊਗਾ ਇਹ ਸਰਬਜੀਤ ਸਿੰਘ। ਪਹਿਲਾਂ ਕੱਲ੍ਹ ਖੇਤ ਵਾਹਤਾ ਤਾ ਹੈਂ, ਸਿੱਧਾ ਗੱਡੀ ਮੋੜ ਲਈ। ਇਹ ਕਿਹਦੇ ਆਇਆ ਵਾਹੁਣ? ਉਹਨੇ ਯਾਰ ਖੇਤ ਵਾਲੀ ਸਾਈਡ ਚੰਗੀ ਤਰ੍ਹਾਂ ਨਹੀਂ ਲਾਈ ਹੈਗੀ। ਮੈਂ ਉਹਨੂੰ ਨੇੜੇ ਰੱਖ ਕੇ ਹੋਰ ਅੱਧੀ ਵੱਟ ਵੱਢ ਯਾਰ ਵਿੱਚ। ਕਹਿੰਦਾ ਉਹਨੂੰ ਮੈਂ, ਉਹ ਜਿਹੜੀ ਸਾਈਡ ਵਾਲੀ ਵੱਟ ਆ ਨਾ, ਚੰਗੀ ਤਰ੍ਹਾਂ ਵੱਢੀ ਨਹੀਂ ਹੈਗੀ ਚੰਗੀ ਤਰ੍ਹਾਂ ਉਹਨੇ। ਇਹਨੂੰ ਦੁਬਾਰੇ ਕਹਿੰਦਾ ਵੀ ਇੱਕ ਵਾਰ ਇੱਥੇ ਦੁਬਾਰੇ ਘੁਮਾ ਦਊਗਾ। ਇੱਕ ਤਾਂ ਬਾਈ ਡੈਕ ਪਰ ਡੀਜੇ ਸਿਸਟਮ ਲਾਏ ਹੁੰਦੇ ਵੱਡੇ ਵੱਡੇ। ਹਾਂ, ਅੱਜ ਯਾਰ ਗੱਲ ਕਹਿਣੀ ਤਾਂ ਭੁੱਲ ਗਿਆ। ਅੱਜ ਦੀ ਲਾਈਵ ਵੀਡੀਓ 'ਚ ਭਾਈ ਤੁਹਾਡਾ ਸਵਾਗਤ ਆ। ਤੇ ਹੁਣ ਆਪਾਂ ਲਾਈਵ ਵੀਡੀਓ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਐਦਾਂ ਹੀ ਭਾਈ ਪਿਆਰ ਸਤਿਕਾਰ ਦਿੰਦੇ ਰਹੇ ਕਰੋ। ਕਮੈਂਟਾਂ 'ਚ ਜੋ ਤੁਸੀਂ ਬੋਲਣਾ ਬੋਲੀ ਜਾਇਆ ਕਰੋ। ਜਿਹੜੇ ਗਲਤ ਕਮੈਂਟ ਕਰਦੇ ਆ, ਵੱਜੋ ਉੱਥੇ ਜਾ ਕੇ।